ਪੰਜਾਬ ਵਿੱਚ ਅਗਸਤ ਮਹੀਨੇ ਆਏ ਹੜਾ ਦੌਰਾਨ ਬਹੁਤ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਰਾਹਤ ਕਾਰਜ ਕੀਤੇ ਗਏ ਸੀ ਪਰ ਗੁਰਦਾਸਪੁਰ ਦੇ ਪਿੰਡ ਆਲੇ ਚੱਕ ਦੇ ਰਹਿਣ ਵਾਲੇ ਸਾਬਕਾ ਫੌਜੀ ਨੌਜਵਾਨ ਹਰਪ੍ਰੀਤ ਸਿੰਘ ਨੇ ਪੂਰੇ ਇੱਕ ਮਹੀਨੇ ਨਾ ਸਿਰਫ ਆਪਣੇ ਫੌਜੀ ਸਾਥੀਆਂ ਨਾਲ ਮਿਲ ਕੇ ਸੈਂਕੜੇ ਰੈਸਕਿਊ ਕੀਤੇ ਬਲਕਿ ਲਗਾਤਾਰ ਇਹਨਾਂ ਇਲਾਕੇ ਦੇ ਵਿੱਚ ਰਾਹਤ ਸਮੱਗਰੀਆਂ ਟਰਾਲੀਆਂ ਲੈ ਕੇ ਜਾਂਦਾ ਰਿਹਾ ਤੇ ਫੌਜ ਦੀਆਂ ਟੀਮਾਂ ਲਈ ਪਿੰਡਾਂ ਦੇ ਸਹਿਯੋਗ ਤੇ ਪੂਰੇ ਮਹੀਨੇ ਲੰਗਰ ਦੀ ਸੇਵਾ ਵੀ ਕਰਦਾ ਰਿਹਾ ਇਸਨੇ 60 ਫੌਜੀਆਂ ਦੀਆਂ ਦੋ ਯੂਨਿਟਾਂ ਨੂੰ ਆਪਣੇ ਕਰ ਲਗਾਤਾਰ 1 ਮਹੀਨੇ ਠਹਿਰਨ ਦੀ ਵਿਵਸਥਾ ਕੀਤੀ ਉਸ ਦੀਆਂ ਇਹਨਾਂ ਸੇਵਾਵਾਂ ਨੂੰ ਦੇਖਦੇ ਹੋਏ ਭਾਰਤੀ ਫੌਜ ਵੱਲੋਂ ਇੱਕ ਵਿਸ਼ੇਸ਼ ਸਮਾਗਮ ਦੌਰਾਨ ਉਸ ਨੂੰ ਬੈਜ ਕੈਂਪ ਤੇ ਟਰੋਫੀ ਨਾਲ ਸਨਮਾਨਿਤ ਕੀਤਾ ਗਿਆ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਪਿੰਡ ਵਾਲੇ ਚੱਕ ਹੈ ਮੇਰੇ ਵੱਲੋਂ ਆਰਮੀਏ ਵਾਲਿਆਂ ਨੇ ਫੋਨ ਕੀਤਾ ਸੀ 3:30 ਵਜੇ ਮੇਜਰ ਸਾਹਿਬ ਦਾ ਫੋਨ ਆਇਆ ਜੀ ਇਹ ਟੋਟਾ ਪਿੰਡ ਹੈ ਜਿੱਥੇ ਫਸੇ ਨੇ ਉੱਥੋਂ ਉਹਨਾਂ ਨੂੰ ਕੱਢ ਕੇ ਲਿਆਂਦਾ ਸਾਢੇ 1:30 ਵਜੇ ਆ ਕੇ ਮੈਂ ਕੱਲਾ ਹੀ ਗਿਆ ਆਪਣੀ ਗੱਡੀ ਤੇ ਉਹਨਾਂ ਨੂੰ ਲੈ ਕੇ ਆਇਆ ਉਹ ਮੇਰੇ ਕੋਲ ਰਾਤ ਰੁਕਿਆ ਇੱਕ ਅਫਸਰ ਦੋ ਜਵਾਨ ਤੇ ਉਹਨਾਂ ਤੋਂ ਸਵੇਰੇ ਕਾਲ ਕੀਤੀ ਇਹ 270 ਇੰਜੀਨੀਅਰ ਅੰਮ੍ਰਿਤਸਰ ਤੋਂ ਆਈ ਹੈ ਜੀ ਮੇਰੇ ਕੋਲ ਇਥੇ ਫਿਰ ਇਤੋਂ ਇਹਨਾਂ ਦਾ ਮੇਜਰ ਸਾਹਿਬ ਤੇ ਜਵਾਨ ਕੁਛ ਮੇਰੇ ਨਾਲ ਗਏ ਆ ਟਰੈਕਟਰ ਤੇ ਸਿੰਗਲ ਟਰੈਕਟਰ ਲੈ ਕੇ ਗਏ ਆ ਅਸੀਂ ਇੱਕ ਮੇਰੇ ਦੋਸਤ ਦਾ ਇੱਕ ਮੇਰਾ ਹੀ ਅਸੀਂ ਪਹਿਲਾਂ ਪਾਣੀ ਚੈੱਕ ਕਰਕੇ ਆਇਆ ਸੱਦੇ ਪਿੰਡ ਤੱਕ ਪਾਣੀ ਚੈੱਕ ਕੀਤਾ ਜੀ ਉਦੋਂ ਤੋਂ ਅੱਗੇ ਟਰੈਕਟਰ ਨਹੀਂ ਗਏ ਫਿਰ ਉਹਦੇ ਅਸੀਂ ਵਾਪਸ ਆ ਜਾਂਦੇ ਹੇ ਕਿਸਤੀਆਂ ਪਾ ਕੇ ਖੜਨੀਆਂ ਫਿਰ ਉਹਦੇ ਵਿੱਚ ਮੈਂ ਆਪਣੀ ਟਰੈਕਟਰ ਟਰਾਲੀ ਖੜਾਇਆ ਕਿਸਤੀ ਲੈ ਕੇ ਗਏ ਆ ਜੀ ਨਾਲ ਜਵਾਨ ਗਏ ਆ ਫਿਰ ਉਹਨੂੰ ਇੱਕ ਗਲੜੀ ਤੱਕ ਲੈ ਗਏ ਗਲੜੀੋਂ ਫਿਰ ਅੱਗੇ ਅਸੀਂ ਕਿਸਤੀ ਪਾਈ ਆ ਕਿਸਤੀ ਪਾ ਕੇ ਤੇ ਫਿਰ ਉਹਨਾਂ ਨੂੰ ਤਾਰ ਕੇ ਮੈਂ ਆ ਗਿਆ ਜੀ ਆ ਕੇ ਫਿਰ ਇਤਰਾਹੀ ਚੱਲਦਾ ਰਿਹਾ ਫਿਰ ਰਾਸ਼ਨ ਪਾਣੀ ਵੀ ਉਹਨਾਂ ਦਾ ਗਲੜੀ ਕੁਝ ਫਸੇ ਗਲੜੀ ਵੀ ਸੀ ਰਾਦ ਦੇ ਉਹਨਾਂ ਦਾ ਰਾਸ਼ਨ ਪਾਣੀ ਫਿਰ ਇੱਥੋਂ ਪਚਾਇਆ ਪਿੰਡ ਦੇ ਸੰਯੋਗ ਦੇ ਨਾਲ ਪਿੰਡ ਵਾਲਿਆਂ ਨੇ ਫਿਰ ਰਾਸ਼ਨ ਬਣਾਉਣਾ ਸ਼ੁਰੂ ਕਰਤਾ ਘਰਾਂ ਦੇ ਵਿੱਚ ਵੀ ਰਾਸ਼ਨ ਬਣਿਆ ਤੋਂ ਇੱਥੇ ਸਾਡੇ ਘਰ ਪਚਾਉਂਦੇ ਸੀ ਫਿਰ ਇੱਥੋਂ ਅੱਗੇ ਜਾਂਦਾ ਇਹ ਰਾਸ਼ ਮੇਰੇ ਕੋਲ 50 ਤੋਂ 60 ਦੇ ਕਰੀਬ ਜਵਾਨ ਰਹਿੰਦੇ ਸੀ 3 ਜੈਕ ਲਾਈ ਦੇ ਵੀ ਰਹਿ ਰਹੇ ਸੀ 270 ਇੰਜੀਨੀਅਰ ਦੇ ਵੀ ਰਹਿ ਰਹੇ ਸੀ ਏ ਐਮ ਸੀ ਦੇ ਜਵਾਨ ਵੀ 8 ਰਹਿ ਰਹੇ ਸੀ ਮੇਰੇ ਕੋਲ ਤੇ ਜਿਨ੍ਹਾਂ ਵਿੱਚੋਂ ਦੋ ਇੱਕ ਅਫਸਰ ਰਿਹਾ ਪਹਿਲਾਂ ਫਿਰ ਤਿੰਨ ਸੂਬੇਦਾਰ ਹੀ ਮੇਰੇ ਕੋਲੋਂ ਵੀ ਨਾਲ ਹੀ ਇੱਧਰ ਰਹਿ ਰਹੇ ਤੇ ਉਹਨਾਂ ਦੇ ਯੋਗਦਾਨ ਤੇ ਆਪਣੇ ਪਿੰਡ ਦੇ ਯੋਗਦਾਨ ਨਾਲ ਫਿਰ ਆਪਾਂ ਇੱਥੋਂ ਦੋ ਦੋ ਟਰਾਲੀਆਂ ਵੀ ਰਾਸ਼ਨ ਲੈ ਕੇ ਗਏ ਆ ਫਿਰ ਬਹੁਤ ਜਿਆਦਾ ਹੋ ਗਿਆ ਪੀ ਸਾਨੂੰ ਬਾਹਰੋਂ ਵੀ ਟਰਾਲੀਆਂ ਦਾ ਬੜਾ ਯੋਗਦਾਨ ਮਿਲਿਆ ਫਿਰ ਅਹੀਂ ਉਹ ਵੀ ਪੇਜਦੇ ਰਹੇ ਜੀ ਨਾਲ ਜਾਦੇ ਰਹੇ ਰੈਸਕਿਊ ਵੀ ਕੀਤੇ ਗਏ ਕਿਹੜੇ ਕਿਹੜੇ ਰੈਸਕਿਊ ਕੀਤੇ ਗਏ ਸੀ ਉਹ ਕਿੰਨੇ ਕੁ ਬੰਦੇ ਕੱਢੇ ਗਏ ਸੀ ਸਾਡੇ ਤੋਂ ਧਬੂੜੀ ਸਕੂਲ ਚੋਂ ਲੈ ਕੇ ਆਏ ਕੋਈ 350 ਬੱਚਾ ਹੀ ਜੀ ਉਹਨਾਂ ਨੂੰ ਕੱਢ ਕੇ ਲਿਆਏ ਆ ਆਪਾਂ ਤੇ ਉਹ ਫਿਰ ਲੱਗੇ ਇੱਥੇ ਪਿੰਡ ਹੀਗਾ ਜੋੜੇ ਲੱਗੇ ਉੱਥੇ ਛੱਡ ਕੇ ਆਇ ਇਸ ਗੁਰਦੁਆਰਾ ਸਾਹਿਬ ਲੱਗੇ ਤੇ ਉਹਦੇ ਤੋਂ ਬਾਅਦ ਫਿਰ ਅਸੀਂ ਇੱਕ ਮੈਰਿਜ ਵਾਲੇ ਲੜਕੇ ਨੂੰ ਕਢਾ ਕੱਢ ਕੇ ਲੈ ਆਏ ਦਰੰਗ ਲਿਓ ਉਹ ਬੇਟੇ ਦੀ ਮੈਰਿਜ ਹੀ ਉਹਨੂੰ ਕਢ ਕੇ ਲੈ ਕੇ ਆਏ ਜੀ ਦੋ ਰਾਤ ਤੇ ਟਾਈਮ ਜਦੋਂ ਦੁਬਾਰਾ ਪਾਣੀ ਵਧਿਆ ਉਦੋਂ ਰੁੜੇ ਆ ਉਹ 7 ਵਜੇ ਰੁੜੇ ਸੀ ਤੇ ਜਾ ਕੇ ਕੋਈ 9 9:30 ਵਜੇ ਤੱਕ ਅਸੀਂ ਕਢ ਕੇ ਲੈ ਕੇ ਆ ਗਏ ਸੀ ਕੌਣ ਸਨਾ ਵੱਲੋਂ ਸਨਮਾਨ ਕੀਤਾ ਗਿਆ ਕਿਹੜਾ ਸਨਮਾਨ ਹੈ ਕਿਹੜੇ ਪ੍ਰੋਗਰਾਮ ਚ ਕੀਤਾ ਗਿਆ ਜੀ 14 ਜਨਵਰੀ ਨੂੰ ਕੀਤਾ ਇੱਕ ਮੈਡਲ ਦਿੱਤਾ ਤੇ ਇੱਕ ਮੂਵਮੈਂਟੋ ਦਿੱਤੀ ਜੀ ਕਿੱਥੇ ਦਿੱਤਾ ਇਹ ਅੰਮ੍ਰਿਤਸਰ ਦਿੱਤਾ ਜੀ ਕਿਹੜਾ ਪ੍ਰੋਗਰਾਮ ਜੀ ਕੋਣ ਕੋਣ ਹੀ ਆਰਮੀ ਚੀਫ ਅਗਸਟ ਆਏ ਹੀ ਉੱਥੇ ਹੋਰ ਵੀ ਅਫਸਰ ਬਹੁਤ ਹੀ ਆਰਮੀ ਕਮਾਂਡ ਰਹੀ ਕਿੱਦਾਂ ਦਾ ਲੱਗ ਰਿਹਾ ਹੁਣ ਪਿੰਡ ਵਾਸੀਆਂ ਨੇ ਵੀ ਸਨਮਾਨ ਦਿੱਤਾ ਬਹੁਤ ਵਧੀਆ ਲੱਗ ਰਿਹਾ ਜੀ ਬਹੁਤ ਵਧੀਆ ਲੱਗ ਰਿਹਾ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਦਰਸ਼ਕਾਂ ਨੂੰ ਕੀ ਮੈਸੇਜ ਇਹੀ ਹੋਈ ਹੈ ਜੀ ਚੰਗਾ ਕੰਮ ਕਰੀਏ ਆਪਾਂ ਰਲ ਮਿਲ ਕੇ ਕਰੀਏ ਤੇ ਬਹੁਤ ਵਧੀਆ ਇੱਜ਼ਤ ਬਣਦੀ ਹੈ ਆਪਣੀ ਤੇ ਇਹ ਪਿੰਡ ਦੇ ਯੋਗਦਾਨਾ ਬਣਿਆ